ਔਰ ਅੰਗਰੇਜ਼ਾਂ ਵੇਲੇ ਦਾ ਬਣਿਆ ਪੁਲ ਇੱਥੋਂ ਇਹਨਾਂ ਨੇ ਮਹੀਨਾ ਲਾ ਕੇ ਢਾਇਆ, ਤਿੰਨ ਚਾਰ ਜੇਸੀਬੀਆਂ ਲਾ ਕੇ, ਪਰ ਇਹਨਾਂ ਵਾਲਾ ਪੁਲ ਹਫ਼ਤੇ ਦੇ ਵਿੱਚ ਵਿਚਾਲਿਓਂ ਥੱਲੇ ਗੁਬਾਰੇ ਨੂੰ ਫੁੱਲ ਕੇ ਥੱਲੇ ਆ ਗਿਆ। ਕਿ ਵੱਡੇ ਅਫਸਰ ਆ ਕੇ ਉਹਨਾਂ ਨੂੰ ਪਤਾ ਨਾ ਲੱਗ ਜੇ, ਆ ਠੇਕੇਦਾਰ ਨੇ ਫਿਰ ਥੱਲੇ ਆ ਲੈਂਟਰ ਪਾ ਕੇ ਆ ਬੱਲੀਆਂ ਲਾਤੀਆਂ ਥੱਲੇ। ਪੈਸੇ ਇਸ ਚੀਜ਼ ਦੇ ਦਿੱਤੇ ਸੀ ਕਿ ਪੁਲ ਚੱਲੇ ਸਾਰੀ ਜ਼ਿੰਦਗੀ, ਪਰ ਇਸ ਚੀਜ਼ ਦੇ ਨਹੀਂ ਦਿੱਤੇ ਸੀ ਵੀ ਇੱਕ ਮਹੀਨੇ ਬਾਅਦ ਪੁਲ ਟੁੱਟ ਜੇ। ਇੱਕ ਮਹੀਨਾ ਬਣੇ ਨੂੰ ਹੋਇਆ, ਚਾਲੂ ਵੀ ਕਰਤਾ, ਗੱਡੀਆਂ ਲੰਘਣੀਆਂ ਵੀ ਸ਼ੁਰੂ ਹੋ ਗਈਆਂ, ਪਰ ਇਹ ਪੁਲ ਵਿਚਾਲਿਓਂ ਤਰੇੜਾਂ ਪੈ ਗਈਆਂ, ਪਾਟ ਗਿਆ ਪੁਲ।
ਕਹਿਣ ਨੂੰ ਤਾਂ ਨੈਸ਼ਨਲ ਹਾਈਵੇ, ਪਰ ਹਾਲਾਤ ਇਹਦੇ ਮੰਡੀ ਬੋਰਡ ਦੀ ਸੜਕਾਂ ਨਾਲੋਂ ਵੀ ਮਾੜੇ ਹੋਏ ਪਏ ਨੇ।
ਤੋਂ ਵੱਡੀ ਗੱਲ ਤੁਹਾਨੂੰ ਦੱਸਦੇ ਹਾਂ, ਜਿਹੜਾ ਪੁਲ ਇੱਥੇ ਪਹਿਲਾਂ ਸੀਗਾ ਅੰਗਰੇਜ਼ਾਂ ਵੇਲੇ ਦਾ, ਜਿਹਨੂੰ ਇਹਨਾਂ ਨੇ ਇੰਨੀ ਮੁਸ਼ਕਲ ਨਾਲ ਤੋੜਿਆ, ਇਹ ਤਾਂ ਮੈਨੂੰ ਲੱਗਦਾ ਬਸ ਥੋੜੇ ਦਿਨਾਂ 'ਚ ਹੀ ਟੁੱਟ ਗਿਆ, ਉਹਦੇ ਤੇ ਮਹੀਨਾ ਲੱਗਿਆ ਤੋੜਨ ਤੇ। ਫਿਰੋਜ਼ਪੁਰ ਦੇ ਵਿੱਚ ਮਹਿਕਮੇ ਦੇ ਮਾੜੇ ਹਾਲਾਤ ਆ, ਵੇਖ ਲਓ ਕੀ ਕਰਤੂਤਾਂ ਕਰਕੇ ਗਏ ਨੇ। ਆ ਪੁਲ ਬਣਾਇਆ, ਇੱਕ ਮਹੀਨਾ ਹੋਇਆ, ਇੱਕ ਮਹੀਨੇ ਬਾਅਦ ਸਮਝ ਲਓ ਕਿ ਪੁਲ ਫਿਰ ਟੁੱਟ ਗਿਆ। ਆ ਵਿੱਚੋਂ ਆਰਜੀ ਲੈਂਟਰ, ਕਿ ਵੱਡੇ ਅਫਸਰ ਆ ਕੇ ਉਹਨਾਂ ਨੂੰ ਪਤਾ ਨਾ ਲੱਗ ਜੇ, ਆ ਠੇਕੇਦਾਰ ਨੇ ਫਿਰ ਥੱਲੇ ਆ ਲੈਂਟਰ ਪਾ ਕੇ ਆ ਬੱਲੀਆਂ ਲਾਤੀਆਂ ਥੱਲੇ। ਇਹ ਪੁਲ ਟੁੱਟ ਚੁੱਕਿਆ ਏ, ਇਹ ਗੱਲ ਕਹਿ ਰਹੇ ਨੇ ਇੱਥੋਂ ਦੇ ਲੋਕ। ਇੱਕ ਮਹੀਨਾ ਬਣੇ ਨੂੰ ਹੋਇਆ, ਚਾਲੂ ਵੀ ਕਰਤਾ, ਗੱਡੀਆਂ ਲੰਘਣੀਆਂ ਵੀ ਸ਼ੁਰੂ ਹੋ ਗਈਆਂ, ਪਰ ਇਹ ਪੁਲ ਵਿਚਾਲਿਓਂ ਤਰੇੜਾਂ ਪੈ ਗਈਆਂ, ਪਾਟ ਗਿਆ ਪੁਲ। ਔਰ ਥੱਲੇ ਕੋਈ ਵਹੀਕਲ ਨਾ ਡਿੱਗ ਜੇ, ਪੁਲ ਨਾ ਡਿੱਗ ਜੇ, ਇਹਨਾਂ ਨੇ ਥੱਲੋਂ ਹੁਣ ਆ ਪੱਚ ਲਾਤੇ ਆ। ਆ ਨਜ਼ਰ ਮਾਰ ਲਓ, ਆ ਉਤਲੇ ਪਾਸੋਂ ਵੀ ਤੁਹਾਨੂੰ ਇਹਦੀ ਤਸਵੀਰ ਜਿਹੜੀ ਆ ਉਹ ਵਿਖਾਉਣੇ ਆ, ਹਾਲਾਤ ਕੀ ਬਣ ਗਏ ਨੇ ਫਿਰੋਜ਼ਪੁਰ ਦੀਆਂ ਇਹ ਤਸਵੀਰਾਂ ਨੇ ਇੱਕ ਮਹੀਨੇ ਦੇ ਵਿੱਚ। ਤੁਹਾਨੂੰ ਆ ਇੱਕ ਕਰਤੂਤ ਇੱਥੇ ਮਾੜੀ ਜਿਹੀ ਨਜ਼ਰ ਮਾਰੋ, ਆ ਜਿਹੜੀਆਂ ਚੀਜ਼ਾਂ ਨੇ ਇੱਥੋਂ ਕਲੀਅਰ ਹੁੰਦਾ, ਜਿਹੜੀ ਆ ਚੀਜ਼ ਆ ਇੱਥੋਂ ਵੀ ਇਹ ਦੱਸਦੇ ਕਿ ਤਰੇੜਾਂ ਆ ਗਈਆਂ ਸੀ। ਆ ਜਿਹੜੇ ਪੱਚ ਪੁੱਜੇ ਲਾਏ ਆ, ਆਹ ਉੱਪਰ ਵੀ ਵੇਖੋ ਤਾਜ਼ੇ ਪੱਚ ਲੱਗੇ ਆ, ਔਰ ਇਹਦੇ ਅੰਦਰ ਤਾਂ ਇਹਨਾਂ ਨੇ ਲੈਂਟਰ ਹੀ ਥੱਲੋਂ ਜਿਹੜਾ ਉਹ ਪਾਤਾ, ਔਰ ਇੱਧਰ ਵੀ ਤਾਜ਼ੇ ਪੱਚ ਲੱਗੇ ਆ। ਪੱਚਾਂ ਨਾਲ ਹੁਣ, ਹਾਂ, ਪੱਚਾਂ ਨਾਲ ਜਿਹੜਾ ਇਹਨੂੰ ਹੁਣ ਚਲਾਉਣ ਦੀ ਕੋਸ਼ਿਸ਼ ਕੀਤੀ ਜਾਊਗੀ। ਕਿਹੜੇ ਪਾਸੇ ਤਰੇੜ ਹੈਗੀ ਹੈ ਜੀ?
ਉਹ ਸਾਹਮਣੇ ਦੇਖੋ ਜੀ, ਤਰੇੜ ਆਈ।
ਹਾਂ, ਬਿਲਕੁਲ ਬਿਲਕੁਲ, ਆ ਤਰੇੜਾਂ ਤੱਕ ਵੀ ਆਈਆਂ ਹੋਈਆਂ ਨੇ। ਔਰ ਤੁਸੀਂ ਆਪ ਨਜ਼ਰ ਮਾਰ ਲਓ, ਸਾਰੀਆਂ ਗੁੱਠਾਂ ਥੁੱਕਾਂ ਨਾਲ ਲਾਤੀਆਂ ਨੇ। ਇਹਨੂੰ ਥੁੱਕ ਜੋੜ ਕਹਿੰਦੇ ਆ ਵੀ ਥੁੱਕ ਲਾ ਕੇ ਜੋੜ ਲਾ ਦਿਓ, ਚੱਲ ਗਿਆ ਚੱਲ ਗਿਆ, ਨਹੀਂ ਤਾਂ ਨਹੀਂ ਸੀ। ਆ ਹੁਣ ਉੱਤੋਂ ਦੀ ਕਰਤੂਤ ਵਿਖਾਉਣੇ, ਪੁਲ ਨੈਸ਼ਨਲ ਹਾਈਵੇ ਦੇ ਨਾਲ ਜੁੜਦਾ ਔਰ ਇਹਨਾਂ ਨੇ ਪੈਸੇ ਖਾਣ ਦੇ ਚੱਕਰ 'ਚ ਅਫਸਰਾਂ ਨੇ ਰਲ ਕੇ ਆ ਵੇਖੋ ਕੀ ਹਾਲਾਤ ਬਣਾਤੇ ਨੇ ਇਸ ਪੁਲ ਦੇ। ਔਰ ਇਹ ਪੁਲ ਕਿਸੇ ਟਾਈਮ ਵੀ ਡਿੱਗ ਸਕਦਾ ਹੈ। ਹੁਣ ਪਤਾ ਨਹੀਂ ਕਿਉਂ ਇਹਨਾਂ ਨੇ ਇੰਨਾ ਕੁ ਲੈਂਟਰ ਬਣਾਤਾ ਥੱਲੇ ਵੀ ਸ਼ਾਇਦ ਕੋਈ ਆਡਿਟ ਹੋਣਾ ਹੋਵੇ, ਕੋਈ ਚੈੱਕ ਕਰਨ ਵਾਲੀ ਟੀਮ ਆਉਣੀ ਹੋਵੇ, ਪਰ ਇਹਨਾਂ ਨੇ ਹਾਲਾਤ ਕਿਹੋ ਜਿਹੇ ਬਣਾਤੇ ਨੇ, ਤੁਸੀਂ ਆਪ ਨਜ਼ਰ ਮਾਰ ਸਕਦੇ ਹੋ ਕਿ ਹੁਣ ਇਹ ਥੁੱਕਾਂ ਨਾਲ ਜੋੜੇ ਹੋਏ ਪੁਲ ਚੱਲਣਗੇ? ਕਿ ਇਹ ਜਿਹੜੀਆਂ ਥੁੱਕਾਂ ਲਾਤੀਆਂ ਇਹਨਾਂ ਨੇ ਵੀ ਅਸੀਂ ਪੁਲ ਨੂੰ ਚਲਾ ਲਾਂਗੇ, ਕਿ ਹੁਣ ਇਹ ਪੁਲ ਇਸ ਤਰੀਕੇ ਨਾਲ ਚੱਲਣਗੇ? ਤਾਂ ਆਹ ਤੁਹਾਨੂੰ ਇਧਰੋਂ ਵੀ ਜਿਹੜੀ ਆ ਨਜ਼ਰ ਮਰਾਉਣੇ ਆ ਕਿ ਦੱਸਦੇ ਆ ਕਿ ਇਧਰੋਂ ਜਿਹੜਾ, ਇਧਰੋਂ ਹੈਗਾ ਰਾਹ, ਆ ਪਹਿਲਾ ਪੁਲ ਚੱਲਿਆ, ਇੱਥੋਂ ਵਹੀਕਲ ਲੰਘੇ ਨੇ, ਵਹੀਕਲ ਲੰਘਦੇ ਰਹੇ ਨੇ ਔਰ ਉਸ ਤੋਂ ਬਾਅਦ ਇਹਨਾਂ ਨੇ ਜਦੋਂ ਤਰੇੜਾਂ ਪੈ ਗਈਆਂ ਤਾਂ ਆਹ ਵੇਖ ਲਓ, ਆਹ ਨਜ਼ਰ ਮਾਰ ਲਓ, ਇੱਥੇ ਦੁਬਾਰਾ ਲੈਂਟਰ ਪਾਤਾ ਇਹ ਪੁਲ ਦੇ ਉੱਤੇ, ਜਾਣੀ ਕਿ ਪੱਚ ਲਾਤਾ। ਔਰ ਇਹ ਪੱਚ ਕਿੰਨੇ ਕੁ ਦਿਨ ਚੱਲੂਗਾ, ਇਹ ਵੀ ਸੋਚਣ ਵਾਲੀ ਗੱਲ ਆ, ਕਿੰਨੇ ਕੁ ਦਿਨ ਇਹ ਪੱਚ ਚੱਲੂਗਾ ਔਰ ਕੀ ਹਾਲਾਤ ਨੇ ਇੱਥੇ ਸਿਸਟਮ ਦੇ ਫਿਰੋਜ਼ਪੁਰ ਦੇ ਵਿੱਚ। ਤੁਹਾਡੇ ਸਾਹਮਣੇ ਤਸਵੀਰਾਂ ਨੇ ਔਰ ਮਹਿਕਮਾ ਬਾਅਦ ਚ ਹੱਸ ਕੇ ਵਿਖਾ ਦਿੰਦਾ ਔਰ ਇੱਥੇ ਜਦੋਂ ਕੋਈ ਬੱਸ ਜਾਂ ਕੋਈ ਗੱਡੀ ਜਾਂ ਕੋਈ ਬੱਚਿਆਂ ਵਾਲੀ ਵੈਨ ਡਿੱਗ ਪਈ ਕਿਸੇ ਦਿਨ, ਫਿਰ ਇਹਨਾਂ ਨੇ ਅਫਸੋਸ ਕਰਨ ਦੇ ਲਈ ਇੱਥੇ ਆ ਜਾਣਾ ਕਿ ਚਲੋ ਕੋਈ ਨਹੀਂ ਜੀ, ਅਸੀਂ ਅਫਸੋਸ ਕਰਦੇ ਆ। ਆ ਨਜ਼ਰ ਮਾਰ ਲਓ, ਇਹਦੇ 'ਚ ਇੰਨਾ ਕੁ ਪਾਣੀ ਚੱਲਦਾ ਔਰ ਆਵਾਜਾਈ ਤੁਸੀਂ ਨਜ਼ਰ ਮਾਰ ਲਓ ਕਿ ਇੱਥੇ ਲਗਾਤਾਰ ਚੱਲਦੀ ਰਹਿੰਦੀ ਆ, ਬੱਸਾਂ, ਟਰੱਕ ਹੈ।
ਜਿਹੜਾ ਇਹ ਪਰਲਾ ਆਰਜੀ ਪੁਲ ਬਣਾਇਆ, ਇਹ ਨਹਿਰ ਦੇ ਵਿੱਚੋਂ ਹੀ ਮਿੱਟੀ ਪੁੱਟ ਕੇ ਤੇ ਉੱਥੇ ਹੀ ਫਿਰ ਪਾਤੀ। ਕਹਿਣ ਨੂੰ ਇਹਦਾ ਨੈਸ਼ਨਲ ਹਾਈਵੇ, ਪਰ ਹਾਲਾਤ ਇਹਦੇ ਮੰਡੀ ਬੋਰਡ ਦੇ ਸੜਕਾਂ ਨਾਲੋਂ ਵੀ ਮਾੜੇ ਹੋਏ ਪਏ ਨੇ। ਇਹਨਾਂ ਸਾਈਡ ਤੋਂ ਮਿੱਟੀ ਪੁੱਟ ਕੇ ਡਰੇਨ ਦੀ ਉਵੇਂ ਮਿੱਟੀ ਪਾ ਕੇ ਆਰਜੀ ਪੁਲ ਚਲਾਤਾ। ਠੇਕੇਦਾਰ ਨੂੰ ਉੱਥੋਂ ਮਿੱਟੀ ਦੀ ਟਰਾਲੀ ਨਹੀਂ ਕੋਈ ਦਿੰਦਾ ਪਿਆ ਤੇ ਮਾਰੀ ਠੇਕਾ ਸੜਕ ਦਾ ਬੈਠਾ ਇੱਥੇ।
ਅੱਛਾ, ਇਹ ਲੱਗਦਾ ਵੀ ਮਿਲੀ ਭੁਗਤ ਹੋ ਗਈ ਆ ਸਾਰਿਆਂ ਦੀ?
ਮਿਲੀ ਭੁਗਤ ਵੇਲੋ, ਜਿਹੜਾ ਸੀਮੈਂਟ ਵਰਤਦੇ ਪਏ, ਕੋਈ ਆਦੀ 4 ਇੰਚੀ ਕੰਧ 'ਚ ਨਹੀਂ ਵਰਤਦਾ, ਜਿਹੜਾ ਇਹ ਪੁਲ ਤੇ ਲਾਈ ਜਾਂਦੇ ਏਸੀਸੀ।
ਅੱਛਾ।
ਹਾਂਜੀ, ਉਹ ਇਹਦੇ ਉਹਦੇ ਵਰਤ ਕੇ ਸਾਰਾ ਕੁਝ ਬਣਾਈ ਜਾਂਦੇ ਨੇ।
ਇਹ ਮੇਨ ਫਿਰੋਜ਼ਪੁਰ ਤੇ ਦੂਜਾ ਮਾਝੇ ਨੂੰ ਜੋੜਦਾ ਪੁਲ ਏ। ਇਹ ਕੋਈ ਆਮ ਪੁਲ ਨਹੀਂ ਹੈਗਾ। ਇਹ ਮੇਨ ਦੋ ਮਤਲਬ ਜ਼ਿਲ੍ਹਿਆਂ ਨੂੰ ਜੋੜਦਾ ਪੁਲ ਏ ਮਹੂ। ਫਿਰ ਦੂਸਰੀ ਗੱਲ ਇਹ ਵੀ ਜਿੰਨੇ ਵੀ ਫਿਰੋਜ਼ਪੁਰ ਦੇ ਸਕੂਲ ਆ, ਇਹ ਸਭ ਤੋਂ ਜ਼ਿਆਦੀਆਂ ਵੈਨਾਂ ਸਾਰੇ ਸਕੂਲਾਂ ਦੀਆਂ ਇੱਧਰੋਂ ਆਉਂਦੀਆਂ, ਮੱਲਾਂ ਵਾਲੀ ਸਾਈਡ ਤੋਂ, ਮਹੂ ਸਾਈਡ ਤੋਂ ਸਵੇਰੇ ਲੰਘਦੀਆਂ ਵਾ। ਤੇ ਉਹਨਾਂ ਦਾ ਜ਼ਿੰਮੇਵਾਰ ਕੌਣ ਏ? ਉਹਨਾਂ ਦੀ ਕੌਣ ਜ਼ਿੰਮੇਵਾਰੀ ਏ?
ਇਹ ਮਹਿਕਮੇ ਦੀ ਫਿਰ ਮਿਲੀ ਭੁਗਤ ਹੋ ਗਈ ਆ?
ਜੀ ਬਿਲਕੁਲ ਜੀ, ਜੇ ਪਿਓ ਦੀ ਸ਼ੈ ਹੋਵੇ ਤਾਂ ਪੁੱਤਰ ਮਾੜੇ ਕੰਮ ਕਰਦਾ, ਠੀਕ ਹੈ ਨਾ? ਇਹ ਬਿਲਕੁਲ ਸ਼ੈ ਆ। ਦੇਖੋ ਜੀ, ਇਹ ਨੈਸ਼ਨਲ ਹਾਈਵੇ ਜਿਹੜਾ 354 ਬਣਿਆ,
ਇਹਦੀ ਡਿਟੇਲ ਦੱਸਤੀ ਉਹਨਾਂ ਨੇ ਮੈਨੂੰ, ਇੰਨਾ ਕੁ ਤੁਸੀਂ ਜ਼ਰੂਰ ਦੱਸੋ ਵੀ ਇਹਦੇ 'ਚ ਠੇਕੇਦਾਰ ਦੀ ਗਲਤੀ, ਮੁਲਾਜ਼ਮਾਂ ਦੀ ਗਲਤੀ, ਰਲੇ ਕੌਣ ਨੇ, ਪੈਸਾ ਕਿੱਥੇ ਗਿਆ, ਥੁੱਕ ਪੱਚ ਲਾ ਗਏ ਨੇ ਹੁਣ।
ਜੀ, ਜਦੋਂ ਥੁੱਕ ਪਿੱਚ ਲੱਗਦਾ ਹੈ, ਜਿਹੜੇ ਥੁੱਕ ਪੱਚ ਲਾਉਂਦੇ ਪੈਸੇ ਵੀ ਉਹੀ ਖਾਂਦੇ ਨੇ। ਤੇ ਜਿਹੜੇ ਠੇਕੇਦਾਰ ਸੀ ਪੁਲਾਂ ਦਾ, ਜਿਹੜਾ ਵਿਭਾਗ ਦੇ ਅੰਡਰ ਇਹ ਕੰਮ ਹੋਇਆ ਨੈਸ਼ਨਲ ਹਾਈਵੇ ਦੇ, ਸਭ ਨੂੰ ਪਤਾ ਕੀ ਹੋਇਆ। ਰਾਤ ਨੂੰ 1-2 ਵਜੇ ਇੱਥੇ ਲੈਂਟਰ ਪਾਉਣਾ ਆ, ਪਰਦੇ ਕਰਨੇ, ਲੋਕਾਂ ਨੂੰ ਅੰਦਰ ਨਹੀਂ ਜਾਣ ਦੇਣਾ। ਆਹ ਵੇਖੋ, ਇਹਨਾਂ ਨੂੰ ਜਦੋਂ ਅਸੀਂ ਪੁੱਛਿਆ ਗਿਆ ਵੀ ਇਹਦੇ ਇੱਥੇ ਅੰਦਰ ਨਾ ਜਾਂ ਸਾਡਾ ਸਮਾਨ ਪਿਆ, ਅਸੀਂ ਆ ਕੇ ਵੇਖਿਆ ਸਮਾਨ ਕੀ ਹੈ। ਆਹ ਕਬਾੜੀਏ ਬੋਰੀਆਂ ਨਹੀਂ ਖਰੀਦ ਸਕਦੇ, ਆ ਜਿਹੜੀਆਂ ਵੇਖੋ ਜਿਹੜੀਆਂ ਇੱਥੇ ਪਈਆਂ ਸੀ। ਇਹ ਵੇਖੋ ਜੀ, ਹੋਰ ਕਰਤੂਤ ਕੀ ਆ, ਜਦੋਂ ਲੈਂਟਰ ਦੇ ਉੱਪਰ ਨਾ ਬੰਨ ਪਾ ਕੇ ਪਾਣੀ ਚੰਗੀ ਤਰ੍ਹਾਂ ਖਿਲਾਰਦੇ ਨੇ, ਇਹਨਾਂ ਬੋਰੀਆਂ ਗਿੱਲੀਆਂ ਕਰਕੇ ਪਾਈਆਂ ਨੇ, ਉਹੀ ਪਾਟੀਆਂ। ਇਹ ਜਿਹੜਾ ਵਿਚਲਾ ਖਾਨਾ ਟੁੱਟ ਚੁੱਕਾ। ਸਾਡੀ ਸਰਕਾਰ ਅੱਗੇ ਬੇਨਤੀ ਹੈ, ਨਿਤਿਨ ਗਡਕਰੀ ਜੀ ਅੱਗੇ ਵੀ ਬੇਨਤੀ ਹੈ ਭਾਈ, ਇਹ ਜਿਹੜੇ ਨੈਸ਼ਨਲ ਹਾਈਵੇ ਤੇ ਪ੍ਰੋਜੈਕਟ ਦਿੰਦੇ ਜੇ, ਇਹ ਠੇਕੇਦਾਰਾਂ ਦੀ ਮਾੜਾ ਜਿਹਾ ਵੇਖਿਆ ਕਰੋ ਕਿੰਨੇ ਕੋਈ ਚੰਗੇ ਨੇ, ਇਹਨਾਂ ਦੀ ਮਾੜੀ ਜਿਹੀ ਲਗਾਮ ਖਿੱਚੋ, ਇਹਨਾਂ ਨੂੰ ਬਲੈਕ ਲਿਸਟ ਕਰੋ।
ਕੌਣ ਹੈ ਠੇਕੇਦਾਰ, ਕੋਈ ਪਤਾ ਲੱਗਿਆ?
ਠੇਕੇਦਾਰ ਕੋਈ ਹਰਿਆਣੇ ਦਾ ਜੀ।
ਹਰਿਆਣੇ ਦਾ।
ਹਾਂਜੀ।
ਤੇ ਇਹਦੇ 'ਚ ਜਿਹੜਾ ਮਹਿਕਮਾ ਹੁੰਦਾ, ਜਿਵੇਂ ਇਸ ਨਾਲ ਰਿਲੇਟਡ PWD ਮਹਿਕਮਾ ਹੋ ਗਿਆ ਜਾਂ ਦੂਜੇ ਜਾਂ ਸਰਕਾਰੀ ਅਧਿਕਾਰੀ, ਉਹਨਾਂ ਨੇ ਫਿਰ ਕੁਝ ਨਹੀਂ ਦੇਖਿਆ, ਜਈਆਂ ਜੂਈਆਂ ਨੇ?
ਜੀ, ਜਈ ਆਉਂਦੇ ਨੇ ਇੱਥੇ, ਸਭ ਰਲੇ ਰੁਲੇ ਨੇ। ਆਹ ਬੰਨ ਤੋਂ ਮਿੱਟੀ ਚੱਕੀ ਜਾਂ ਇੱਧਰੋਂ, ਅਸੀਂ ਉਹਨਾਂ ਨੂੰ ਕਿਹਾ ਜੀ ਇਹ ਜਿਹੜਾ ਪੁਲ ਇਹ ਵੀ ਤੁਸੀਂ ਵਿੰਗਾ ਬਣਾਇਆ, ਅੱਗੋਂ ਸੜਕ ਇੱਧਰੋਂ ਜਾਂਦੀ ਹੈ, ਉੱਧਰੋਂ ਵੀ ਐਂ ਜਾਂਦੀ ਹੈ ਜੀ, ਇਹ ਨਕਸ਼ਾ ਹੈ। ਮੈਂ ਕਿਹਾ ਜੀ ਨਕਸ਼ਾ ਸਿੱਧਾ ਵੀ ਹੋ ਸਕਦਾ ਸੀ, ਵੀ 1 ਫੁੱਟ ਜੇ ਪੁਲ ਐ ਘੁੰਮਦਾ ਤੇ ਜਾਨਾਂ ਨਹੀਂ ਜਾ ਸਕਦੀਆਂ। ਇਹਦੀ 2 ਸਾਲ ਹੋ ਗਏ ਨੈਸ਼ਨਲ ਹਾਈਵੇ ਦੀ ਮਨਿਆਦ ਲੰਘੀ ਹੈ ਬਣਾਉਣ ਵਾਲੀ, ਹਜੇ ਵੀ ਵੇਖੋ ਤੁਸੀਂ ਨਹੀਂ ਬਣਿਆਗਾ। ਟਾਰੀ ਅੱਡੇ ਦੇ ਵਿੱਚ ਕਿੰਨੇ ਦੁਕਾਨਦਾਰਾਂ ਦੇ ਸ਼ੀਸ਼ੇ ਟੁੱਟ ਗਏ ਪੱਥਰ ਨਿਕਲ ਨਿਕਲ ਕੇ। ਉਹਨਾਂ ਦਾ ਰੁਪਈਆ 4 ਤੋਂ 5 ਲੱਖ ਸਾਰੀ ਜਿਹੜੀ ਉੱਥੋਂ ਦੀ ਮਾਰਕੀਟ ਉਹਨਾਂ ਦਾ ਨੁਕਸਾਨ ਹੋ ਗਿਆ, ਕਿਉਂਕਿ ਸ਼ੀਸ਼ੇ ਸਾਰਿਆਂ ਲਵਾਏ ਹੁੰਦੇ ਆ। ਤੇ ਸਾਡੀ ਬੇਨਤੀ ਹੈ, ਇਹ ਜਿਹੜੇ ਕਰਪਟ ਵਿੱਚ ਅਫਸਰ ਨੇ ਤੇ ਜਾਂ ਇਹ ਹੈਗੇ ਨੇ ਆਪਣੇ ਠੇਕੇਦਾਰ, ਇਹਨਾਂ ਨੂੰ ਤੁਰੰਤ ਬਲੈਕ ਲਿਸਟ ਕੀਤਾ ਜਾਏ, ਜਿਹੜੇ ਮੁਲਾਜ਼ਮ ਉਹਨਾਂ ਨੂੰ ਮੁਅੱਤਲ ਕੀਤਾ ਜਾਵੇ, ਕਿਉਂਕਿ ਅਸੀਂ ਹਰ ਵੇਲੇ ਮਿਲਦੇ ਰਹੇ ਹਾਂ ਤੇ ਇਹ ਸਾਨੂੰ ਅੱਗੋਂ ਲਾਰਾ ਲਾ ਦਿੰਦੇ, ਨਹੀਂ ਅਸੀਂ ਤੁਹਾਡੇ ਨਾਲ ਸਹਿਮਤਾ ਕਰ ਦਿੰਦੇ ਹਾਂ। ਅਸੀਂ ਇਹ ਰੋਡ ਬਣਾਉਣ ਦੇ ਹੱਕ 'ਚ ਸੀ, ਨਾ ਕਿ ਡੱਕਣ 'ਚ, ਪਰ ਇਹਨਾਂ ਸਾਡੀ ਜਿਹੜੀ ਸਿਮਤੀ ਲਈ ਸੀ ਰੋਡ ਬਣਾਉਣ ਵਾਲੀ, ਇਹਨਾਂ ਦਾ ਉਦੋਂ ਵੀ ਖਰੇ ਨਹੀਂ ਉਤਰੇ ਜੀ।
ਮੈਂ ਬਾਅਦ ਚ ਤੁਹਾਡੇ ਕੋਲੇ ਆਉਣਾ। ਇੱਥੋਂ ਦੀ ਇੱਕ ਵਾਰੀ ਤਸਵੀਰਾਂ ਤਾਜ਼ੀਆਂ, ਇਹ ਰਾਤ ਦੀ ਦੱਸਦੇ ਆ ਕਿ ਇੱਥੇ ਤਾਜ਼ਾ ਸੀਮੈਂਟ ਕ੍ਰੈਸ਼ਰ ਬਜਰੀ ਆ ਇੱਥੇ ਪਾਈ ਆ ਇੱਥੋਂ, ਕਿਉਂਕਿ ਟੁੱਟ ਚੁੱਕਿਆ ਸੀਗਾ। ਤਾਂ ਆ ਤੁਸੀਂ ਦੇਖ ਲਓ ਹਾਲਾਤ ਕਿੰਨੇ ਮਾੜੇ ਨੇ। ਤਾਜ਼ਾ ਤਾਜ਼ਾ ਕੰਮ ਹੋਇਆ ਆ। ਜੰਗਾਲੇ ਸਰੀਏ ਮੈਨੂੰ ਲੱਗਦਾ ਪੁਰਾਣੇ ਪੁਲ ਦੇ ਕੱਢ ਕੁੱਢ ਕੇ ਇਹਨਾਂ ਨੇ ਪਾਤੇ ਆ, ਕੋਈ ਨਵਾਂ ਸਰੀਆ ਇੱਥੇ ਦਿਖਦਾ ਨਹੀਂ। ਔਰ ਇੱਕ ਸਭ ਤੋਂ ਵੱਡੀ ਗੱਲ ਤੁਹਾਨੂੰ ਦੱਸਦੇ ਆ, ਸਭ ਤੋਂ ਵੱਡੀ ਗੱਲ ਕਿ ਜਿਹੜਾ ਪੁਲ ਇੱਥੇ ਪਹਿਲਾਂ ਸੀਗਾ ਅੰਗਰੇਜ਼ਾਂ ਵੇਲੇ ਦਾ, ਜਿਹਨੂੰ ਇਹਨਾਂ ਨੇ ਇੰਨੀ ਮੁਸ਼ਕਲ ਨਾਲ ਤੋੜਿਆ, ਇਹ ਤਾਂ ਮੈਨੂੰ ਲੱਗਦਾ ਬਸ ਥੋੜੇ ਦਿਨਾਂ 'ਚ ਹੀ ਟੁੱਟ ਗਿਆ। ਉਹਦੇ ਤੇ ਮਹੀਨਾ ਲੱਗਿਆ ਤੋੜਨ ਤੇ। ਪੁਰਾਣੇ ਪੁਲ ਨੂੰ, ਅੰਗਰੇਜ਼ਾਂ ਵਾਲੇ ਨੂੰ ਇੱਕ ਮਹੀਨਾ ਲੱਗਿਆ, ਉਹਨੂੰ ਤੋੜ ਤੂੜ ਕੇ ਮਿੱਟੀ ਕਰਤਾ। ਆ ਉਹਦੇ ਹਜੇ ਉਹਦਾ ਸਮਾਨ ਪਿਆ ਪੁਰਾਣੇ ਪੁਲ ਦਾ, ਆਹ ਵੇਖ ਲਓ ਪੁਰਾਣੀਆਂ ਇੱਟਾਂ। ਪਰ ਅੰਗਰੇਜ਼ਾਂ ਵੇਲੇ ਦਾ ਜਿਹੜਾ ਪੁਲ ਏ, ਉਹ ਤਾਂ ਬਿਲਕੁਲ ਇਹਨਾਂ ਨੂੰ ਤੋੜਨ ਤੇ ਮਹੀਨਾ ਲੱਗਿਆ, ਪਰ ਇਹਨਾਂ ਦਾ ਜਿਹੜਾ ਪੁਲ ਆ ਮੇਰੇ ਹਿਸਾਬ ਨਾਲ 15-20 ਦਿਨਾਂ ਦੇ ਵਿੱਚ ਹੀ, ਹਫ਼ਤੇ ਦੇ ਵਿੱਚ ਹੀ ਜਿਹੜਾ ਟੁੱਟ ਕੇ ਤਬਾਹ ਹੋ ਗਿਆ। ਇਹ ਤੁਸੀਂ ਤਸਵੀਰ ਵੇਖ ਲਓ। ਇੱਧਰ ਹੋਰ ਵੀ ਜਿਹੜੀਆਂ ਸੰਕੇਤ ਪਏ ਨੇ ਪੁਰਾਣੇ ਪੁਰਾਣੇ ਪੁਲ ਦੇ, ਜਿਹੜਾ ਪੁਰਾਣਾ ਪੁਲ ਸੀਗਾ ਉਹਦੀਆਂ ਜਿਹੜੀਆਂ ਬੁਰਜੀਆਂ, ਉਹ ਸਾਰਾ ਕੁਝ ਇੱਥੇ।
ਪੰਜਾਬ ਵੀ ਉਹਨਾਂ ਵੇਖੋ ਹੋਵੇ।
ਕਿਵੇਂ?
ਉਹ ਵਿਖਾਓ ਥੱਲੇ।
ਕੀ?
ਆ ਪੁਰਾਣਾ ਪੁਲ ਜਿਹੜਾ।
ਹਾਂ।
ਆ ਵੇਖੋ।
ਬਿਲਕੁਲ।
ਇਹਨੇ ਤੋਂ ਟੁੱਟਦਾ ਵੀ ਨਹੀਂ ਰਿਹਾ। ਆਹ ਵੇਖੋ ਅਜੇ ਪੁਲ ਦੀ ਉਹਦੀ ਨਿਸ਼ਾਨੀ।
ਆ ਸਾਰੀਆਂ ਆ ਦੀਵਾਰ ਸਾਈਡ ਵਾਲੀ ਹਜੇ ਪਈ ਆ ਪੁਰਾਣੇ ਪੁਲ ਦੀ, ਜਿਹੜਾ ਕਈ ਸੌ ਸਾਲ ਪਹਿਲਾਂ ਬਣਿਆ ਸੀ।
ਆਹ ਦੀਵਾਰਾਂ ਜਿਹੜੀਆਂ।
ਉਹ ਪੁਲ ਹਜੇ ਬੜੀ ਮੁਸ਼ਕਲ ਨਾਲ ਕਿੰਨੀਆਂ ਜੇਸੀਬੀਆਂ ਨਾਲ ਤੋੜਿਆ?
ਤਿੰਨ ਜੇਸੀਬੀ ਪੋਕਲੈਨਾਂ ਵੱਡੀਆਂ ਲਾ ਕੇ।
ਉਹਨਾਂ ਨਾਲ ਤੋੜਿਆ।
ਉਹਨਾਂ ਨਾਲ ਵੀ ਅੱਗੋਂ ਜਿਹੜੇ ਇਹਨਾਂ ਦੇ ਉਹ ਤੋੜਨ ਵਾਲੇ ਲੋਡਰ ਜਿਹੇ ਹੁੰਦੇ, ਉਹ ਤਿੰਨਾਂ ਦੇ ਟੁੱਟੇ ਨੇ।
ਤੇ ਇਹਨਾਂ ਦਾ ਤਾਂ ਫਿਰ ਖੜਾ ਖੜੋਤਾ
ਆਹ ਤਾਂ ਮੈਂ ਨਾ 5 ਮਿੰਟ ਵੀ ਨਹੀਂ ਚੱਲਣਾ ਉਹਨਾਂ ਨੇ। 5 ਮਿੰਟ ਵੀ, ਜਿਹੜਾ ਇਹ ਕਰੋੜਾਂ ਰੁਪਈਏ ਨਾਲ ਲਾਏ ਨੇ ਨਾ, ਇਹ 5 ਮਿੰਟ ਵੀ ਨਹੀਂ ਚੱਲਣਾ। ਉਸ ਪੁਲ ਦੇ ਉੱਤੇ ਇੰਨੇ ਕੁ ਹਾਦਸੇ ਹੋਏ ਨੇ ਕਈ ਵਾਰਾਂ, ਉਸ ਪੁਲ ਦੀਆਂ ਜਿਹੜੀਆਂ ਸਾਈਡ ਵਾਲੀ ਦੀਵਾਰ ਸੀ ਨਾ, ਉਹਦਾ ਕੰਤਰਾ ਵੀ ਨਹੀਂ ਲਹਿੰਦਾ ਰਿਹਾ। ਤੇ ਆਹ ਜਿੱਦਣ ਕੋਈ ਜਿਹੜਾ ਕੰਮ ਇਹ ਬਣਾਈ ਬੈਠੇ ਨੇ, ਪਹਿਲੀ ਤਾਂ ਗੱਲ ਇਹ ਚੱਲਣਾ ਹੀ ਨਹੀਂ, ਚੱਲਣ ਤੋਂ ਪਹਿਲਾਂ ਹੀ ਇਹ ਟੁੱਟਾ ਪਿਆ। ਤੇ ਜਿੱਦਣ ਚੱਲ ਵੀ ਗਿਆ, ਉਦਣ ਇਹਨੇ ਕੋਈ ਨਾ ਕੋਈ ਉਦਣ ਹੀ ਨੁਕਸਾਨ ਕਰ ਦੇਣਾ। ਫਿਰ ਠੇਕੇਦਾਰ ਸਾਹਿਬ ਨੇ ਇਧਰੋਂ ਪੁਰਾਣੀ ਆ ਜਿਹੜੀ ਰੋਪੜ ਨਹਿਰ ਜਾਂਦੀ, ਉਹਦੇ ਸਾਰੇ ਕਿਨਾਰੇ ਅੱਧੇ ਅੱਧੇ ਪੂਰੇ ਬੰਨ ਦੇ ਵੱਢ ਕੇ ਉਹ ਇੱਥੇ ਵਰਤੇ ਨੇ ਮਿੱਟੀ ਜਿਹੜੀ।
ਆ ਵੇਖ ਲਓ ਹਜੇ ਵੀ ਆ ਪੁਰਾਣੇ ਜਿਹੜੇ ਆ ਇੱਟਾਂ, ਜਿਹੜਾ ਪੁਰਾਣਾ ਪੁਲ ਇਹਨਾਂ ਨੇ ਤੋੜਿਆ, ਉਹ ਪਿਆ ਔਰ ਬੜੀ ਮੁਸ਼ਕਲ ਨਾਲ ਦੋ ਤਿੰਨ ਜੇਸੀਬੀਆਂ ਲਾ ਕੇ ਪੁਲ ਨੂੰ ਤੋੜਿਆ ਇੱਥੋਂ।
ਬੰਨ ਹੀ ਵੱਢ
ਲੋਕ ਰੌਲਾ ਪਾਉਂਦੇ ਰਹੇ ਵੀ ਪੁਰਾਣਾ ਪੁਲ ਨਾ ਤੋੜੋ, ਪਰ ਮੁਲਾਜ਼ਮਾਂ ਨੇ, ਅਫਸਰਾਂ ਨੇ ਰਲ ਕੇ ਘਾਲੇ ਮਾਲੇ ਕਰਨੇ ਸੀ ਔਰ ਇਹਨਾਂ ਨੇ ਕਰੋੜਾਂ ਰੁਪਈਆਂ ਦਾ ਆਹ ਪੁਲ ਬਣਾਤਾ ਜਿਹੜਾ ਹਫ਼ਤੇ 'ਚ ਹੀ ਟੁੱਟ ਗਿਆ। ਆਵਾਜਾਈ ਸ਼ੁਰੂ ਕਰਤੀ, ਜਦੋਂ ਪਤਾ ਲੱਗਿਆ ਤਰੇੜਾਂ ਪੈ ਗਈਆਂ ਇਹਦੇ ਵਿੱਚ, ਥੱਲੇ ਤੱਕ ਪਾਟ ਗਿਆ ਪੁਲ, ਤਾਂ ਰਾਤੋਂ ਰਾਤ ਵੀ ਪਿੰਡਾਂ ਵਾਲੇ ਲੰਘਦੇ ਵੇਖਣ ਵਾਲੇ ਰੌਲਾ ਨਾ ਪਾ ਲੈਣ, ਰਾਤੋਂ ਰਾਤ ਆਹ ਲੈਂਟਰ ਪਾਤਾ ਇਹਨਾਂ ਨੇ। ਇਹ ਪੁਲ ਜਿਹੜਾ ਹਫ਼ਤੇ ਦੇ ਵਿੱਚ ਟੁੱਟ ਗਿਆ, ਕੀ ਹੁਣ ਇਹ ਪੁਲ ਅੱਗੇ ਚੱਲ ਸਕਦਾ? ਇਸ ਠੇਕੇਦਾਰ ਤੇ ਜਿਹੜੇ ਮਹਿਕਮੇ ਦੇ ਮੁਲਾਜ਼ਮ ਰਲੇ ਨੇ, ਇਹਨਾਂ ਦੇ ਉੱਪਰ ਜਿਹੜੀ ਆ ਹੁਣ ਦੇਖਦੇ ਆ ਕਾਰਵਾਈ ਹੁੰਦੀ ਆ, ਨਹੀਂ ਹੁੰਦੀ ਆ। ਆਹ ਸਾਰਾ ਕੁਝ ਉਸ ਤੋਂ ਬਾਅਦ ਇਹਨਾਂ ਨੇ ਜਿਹੜਾ ਪੱਟਿਆ, ਕਿਉਂਕਿ ਇੱਕ ਵਾਰੀ ਚਾਲੂ ਕਰ ਦਿੱਤਾ ਸੀ, ਇੱਥੋਂ ਵਹੀਕਲ ਲੰਘਣੇ ਸ਼ੁਰੂ ਕਰ ਦਿੱਤੇ ਸੀ, ਪਰ ਹੁਣ ਦੇਖਣਾ ਹੋਵੇਗਾ ਕਿ ਇਸ ਤੋਂ ਬਾਅਦ ਕੀ ਕਾਰਵਾਈ ਉਹਨਾਂ ਦੇ ਉੱਪਰ ਹੁੰਦੀ ਆ, ਕਿ ਇਹ ਪੁਲ ਕਿੰਨੇ ਦਿਨ ਚੱਲੇਗਾ, ਇਹ ਲੋਕ ਇੰਤਜ਼ਾਰ ਕਰ ਰਹੇ ਨੇ। ਲੋਕ ਕਹਿੰਦੇ ਵੀ ਅਸੀਂ ਤਾਂ ਅੱਜ ਵੀ ਪੁਰਾਣੇ ਤੋਂ ਲੰਘਾਂਗੇ, ਅਸੀਂ ਨਹੀਂ ਲੰਘਦੇ ਇਹਦੇ ਤੋਂ, ਪਤਾ ਨਹੀਂ ਕਦੋਂ ਇਹਨੇ ਡਿੱਗ ਪੈਣਾ ਤੇ ਕਦੋਂ ਹਾਲਾਤ ਸਾਡੇ ਮਾੜੇ ਹੋ ਜਾਣੇ, ਕਿੰਨੀਆਂ ਇੱਥੇ ਮੌਤਾਂ ਹੋ ਜਾਣੀਆਂ, ਕਿਉਂਕਿ ਬਹੁਤ ਜ਼ਿਆਦਾ ਰੋਡ ਇਹ ਚੱਲਦਾ ਹੈ। ਇਹ ਰੋਡ ਦੇ ਉੱਪਰੋਂ ਵੈਨਾਂ, ਸਕੂਲ ਦੀਆਂ ਬੱਸਾਂ, ਤਕਰੀਬਨ ਰੋਡ ਤੇ ਨਜ਼ਰ ਮਾਰਾਂਗੇ ਤਾਂ ਸਾਰਾ ਦਿਨ ਹਜ਼ਾਰਾਂ ਵਹੀਕਲ ਇੱਥੋਂ ਲੰਘਦੇ ਨੇ। ਦੇਖਣਾ ਹੋਵੇਗਾ ਕਿ ਫਿਰੋਜ਼ਪੁਰ ਦਾ ਪ੍ਰਸ਼ਾਸਨ ਜਾਗਦਾ ਹੈ, ਸੰਬੰਧਿਤ ਐਮਐਲਏ ਕੀ ਐਕਸ਼ਨ ਲੈਂਦੇ ਨੇ ਉਹਨਾਂ ਦੇ ਉੱਪਰ ਜਿਨ੍ਹਾਂ ਨੇ ਇਸ ਪੁਲ ਨੂੰ ਬਣਾਇਆ। ਤੁਹਾਡੀ ਇਸ ਬਾਰੇ ਕੀ ਰਾਏ ਆ, ਕਮੈਂਟ ਦੇ ਵਿੱਚ ਜ਼ਰੂਰ ਲਿਖਣਾ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਸੁਖਵਿੰਦਰ ਸਿੰਘ ਸੋ। ਕਿਹੜਾ ਏਰੀਆ ਕਿਹੜਾ ਇਹ?
ਇਹ ਫਿਰੋਜ਼ਪੁਰ ਤੋਂ ਮੱਲਾਂ ਵਾਲਾ ਰੋਡ ਆ ਜੀ, ਪਿੰਡ ਆਮੇ ਵਾਲੇ ਦੇ ਨਜ਼ਦੀਕ, ਜਿਹਨੂੰ ਆਪਾਂ ਰੋਪੜ ਪੁਲ ਵੀ ਕਹਿ ਰਹੇ ਹਾਂ ਤੇ ਸੋਕੜ ਨਹਿਰ ਤੇ ਜਿਹੜਾ ਪੁਲ ਵੱਜਦਾ, ਮਤਲਬ ਉਹ ਵੀ ਕਹਿ ਸਕਦੇ ਹਾਂ।
ਇਹ ਮਹੀਨੇ 'ਚ ਹੀ ਟੁੱਟ ਗਿਆ?
ਹਾਂਜੀ, ਮਹੀਨੇ ਦੇ ਵਿੱਚ ਹੀ। ਇਹ ਮਹੀਨਾ ਇੱਕ ਪੂਰਾ ਇਹਦੇ ਤੇ ਆਵਾਜਾਈ ਚੱਲਦੀ ਰਹੀ ਆ। ਉਹ ਇਸ ਕਰਕੇ ਚੱਲਦੀ ਰਹੀ ਆ ਕਿਉਂਕਿ ਜਿਹੜਾ ਇਹਨਾਂ ਆਰਜੀ ਪੁਲ ਬਣਾਇਆ ਸੀ, ਇਹਦੇ ਵਿੱਚ ਇਹਨਾਂ ਪੋਰੇ ਨਹੀਂ ਸੀ ਨੱਪੇ, ਜਿਹੜੀ ਇੱਧਰ ਦੀ ਨਿਕਾਸੀ ਨਹੀਂ ਹੋ ਰਹੀ ਸੀ। ਉਹ ਫਿਰ ਲੋਕਾਂ ਦੇ ਕਹਿਣ ਤੇ ਉਹ ਮਤਲਬ ਉਹ ਵੱਢਿਆ ਪੁਲ ਤੇ ਇਹਨੂੰ ਚਾਲੂ ਕੀਤਾ ਤੇ ਇੱਕ ਮਹੀਨਾ ਚੱਲਦਾ ਰਿਹਾ। ਤੇ ਇਹ ਆ ਜਦੋਂ ਫਿਰ ਇਹਨਾਂ ਦਵਾ ਦਵ ਹੁਣ ਉਧਰ ਪੋਰੇ ਨੱਪ ਦਿੱਤੇ ਆ ਤੇ ਆਰਜੀ ਪੁਲ ਇਹਨਾਂ ਚਾਲੂ ਕਰ ਦਿੱਤਾ ਤੇ ਇਧਰੋਂ ਇਹਨੂੰ ਬੰਦ ਕਰ ਦਿੱਤਾ।
ਹੁਣ ਮੈਨੂੰ ਆਹ ਪਹਿਲਾਂ ਦੱਸੋ ਵੀ ਇਹਦੇ ਤੇ ਹੁਣ ਤਰੇੜਾਂ ਆਈਆਂ, ਕੀ ਹੋਇਆ ਇਹਦੇ 'ਚ?
ਇਹਦੇ ਤੇ ਪਤਾ ਨਹੀਂ ਲੱਗਣ ਦਿੱਤਾ ਜੀ, ਤਰੇੜਾਂ ਆਈਆਂ ਕਿ ਕੀ ਹੋਇਆ। ਇਹ ਹੁਣ ਅਸੀਂ ਵੀ ਵੇਖਿਆ, ਪਹਿਲਾਂ ਤਾਂ ਸਾਨੂੰ ਐਂ ਲੱਗਾ ਵੀ ਉੱਤੇ ਕਮਰਾ ਬਣਾ ਰਹੇ ਨੇ ਬਈਆਂ ਤੇ ਰਹਿਣ ਵਰਗਾ। ਤੇ ਇਹ ਜਦੋਂ ਮਤਲਬ ਇੱਥੇ ਕੋਲ ਆਉਣੇ ਸਾਂ, ਸਾਨੂੰ ਜਾਣ ਨਹੀਂ ਸੀ ਦਿੰਦੇ। ਇਹ ਕੱਲ ਦੀ ਗੱਲ ਹੈ, ਕੱਲ ਰਾਤ ਜਿਹੜੀ ਲੰਘ ਚੁੱਕੀ ਆ, ਇਹ ਕੱਲ ਕੇ ਪਰਸੋਂ ਰਾਤ, ਇਹ ਮਤਲਬ ਵੀ ਇਹਨਾਂ ਜੋ ਕੀਤਾ ਉਹ ਰਾਤ ਦੇ ਵਿੱਚ ਕੀਤਾ। ਇਹਨਾਂ ਨੂੰ ਦਿਨ ਦਾ ਚੜ੍ਹਾਅ ਚੜ੍ਹ ਗਿਆ 5-6 ਵਜੇ ਇਹ ਚੜ੍ਹ ਗਿਆ। ਇਹਨਾਂ ਉਦੋਂ ਤੱਕ ਕੀਤਾ, ਲੇਬਰ ਸਾਰੀ ਸੱਦ ਕੇ ਇਹਨਾਂ ਜੋ ਕੀਤਾ, ਸਰੀਏ ਉਵੇਂ ਉੱਤੇ ਦਿਸਦੇ ਪਏ ਨੇ, ਨਵਾਂ ਪੈਚ ਲੱਗਾ ਉਵੇਂ ਦਿਸ ਰਿਹਾ ਉੱਤੇ।
ਮਤਲਬ ਇਹ ਜਿਹੜੀ ਗੱਲ ਤੁਸੀਂ ਹੁਣ ਸਾਰੇ ਲੋਕ ਇੱਥੇ ਇਕੱਠੇ ਕਹਿ ਰਹੇ ਹੋ ਕਿ ਇੱਥੋਂ ਇਹ ਟੁੱਟ ਗਿਆ ਸੀ ਇੱਕ ਹਿਸਾਬ ਦਾ?
ਬਿਲਕੁਲ ਜੀ, ਟੁੱਟ ਗਿਆ ਤੁਹਾਡੇ ਸਾਹਮਣੇ।
ਟੁੱਟ ਗਿਆ ਇਹ?
ਹਾਂਜੀ, ਇਹ ਨੈਸ਼ਨਲ ਹਾਈਵੇ 354 ਮਖੂ ਤੋਂ ਲੈ ਕੇ ਮਲੋਟ ਤੱਕ ਜਾਂਦਾ ਹੈ। ਅੱਛਾ। ਤੇ ਇਹ ਰਸਤੇ ਦੇ ਵਿੱਚ ਅਟਾਰੀ ਕੋਲ ਪੁਲ ਪੈਂਦਾ, ਅਟਾਰੀ ਤੋਂ, ਫਿਰੋਜ਼ਪੁਰ ਤੋਂ 5 ਕਿਲੋਮੀਟਰ ਦੂਰ ਇਹ ਪੁਲ ਪੈਂਦਾ। ਦਰਅਸਲ ਗੱਲ ਕੀ ਹੋਈ ਵੀ ਇਹਨਾਂ ਪਹਿਲਾਂ ਆਰਜੀ ਪੁਲ ਆ ਚਲਾਇਆ ਸੀਗਾ ਕੱਚਾ। ਉਹ ਪੁਲ ਜਦੋਂ ਚਲਾਇਆ ਸੀਗਾ ਤਾਂ ਡਰੇਨ 'ਚੋਂ ਪਾਣੀ ਆਉਣ ਕਰਕੇ ਇਹਨਾਂ ਨੂੰ ਪੁਲ ਪੱਟਣਾ ਪਿਆ ਤੇ ਇਹਨਾਂ ਤੁਰੰਤ ਆ ਜਲਦੀ ਜਲਦੀ ਆ ਪੁਲ ਚਾਲੂ ਕਰਤਾ, ਕੋਈ ਇਹਦੀ ਸਾਈਡ ਤੇ ਰੇਲਿੰਗ ਨਹੀਂ ਕੀਤੀ। ਉਹ ਰੇਲਿੰਗ ਨਾ ਹੋਣ ਕਰਕੇ ਇਹਨਾਂ ਚਾਲੂ ਕੀਤਾ, ਉਹ ਮਹੀਨਾ ਡੇਢ ਮਹੀਨਾ ਚੱਲਿਆ। ਉਸ ਤੋਂ ਬਾਅਦ ਇਹ ਵਿੱਚੋਂ ਟੁੱਟ ਗਿਆ ਸਾਰਾ, ਵਿੱਚ ਤੇ ਗੈਪ ਪੈ ਗਿਆ ਸੀਗਾ, ਥੱਲੇ ਤਰੇੜਾਂ ਵੀ ਆ ਗਈਆਂ ਸਾਰੀਆਂ, ਤੁਹਾਨੂੰ ਦਿਸ ਰਹੀਆਂ ਆਵੇ। ਇਹ ਪੁਲ 'ਚ ਤਰੇੜਾਂ ਆ ਗਈਆਂ ਤੇ ਇਹਨਾਂ ਤੁਰੰਤ ਇੱਕ ਦਿਨ ਦੇ ਵਿੱਚ ਵਿੱਚ ਇਹਨਾਂ ਸਾਰਾ ਰਿਪੇਅਰ ਕੀਤਾ।
ਇੱਕ ਦਿਨ ਦੇ ਵਿੱਚ ਵਿੱਚ ਇਹਨਾਂ ਸਾਰਾ ਰਿਪੇਅਰ ਕਰਕੇ ਉਵੇਂ ਫਿਰ ਇਹਨੂੰ ਬੰਦ ਕਰਤਾ, ਉੱਤੇ ਟੀਨ ਚਾਰੇ ਪਾਸੇ ਕਰਤੀ ਵੀ ਕੋਈ ਵੇਖੇ ਨਾ ਇਹਨੂੰ।
ਤੁਸੀਂ ਉੱਪਰੋਂ ਟੀਨ ਵੀ ਸਾਨੂੰ ਵਿਖਾਓ ਪਹਿਲਾਂ।